ਨਗਰ ਨਿਗਮ ਵਾਰਡ ਨੰਬਰ ਪੰਜ ਪਿਪਲੀਵਾਲ ਟਾਊਨ ਜਿਹਦਾ ਏਰੀਆ ਹੈ, ਉੱਥੇ ਅੱਜ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਪਹੁੰਚੇ ਔਰ ਅਸੀਂ ਗੱਲ ਕਰਦੇ ਹਾਂ ਵਾਰਡ ਨੰਬਰ ਪੰਜ ਦੇ ਮਾਨਯੋਗ ਕਮਿਸ਼ ਅ, ਕੌਂਸਲਰ ਪਾਰਸ਼ਦ ਅ, ਦਰਸ਼ਨਾ ਜੀ ਦੇ। ਦਰਸ਼ਨਾ ਜੀ, ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਅੱਜ ਕਮਿਸ਼ਨਰ ਸਾਹਿਬ ਨੇ ਜੋ ਦੌਰਾ ਕੀਤਾ ਹੈ, ਆਪਣੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੇ ਤੁਹਾਡੇ ਵਾਰਡ ਦੇ ਵਿੱਚ, ਜੋ ਅ, ਵਕਤ ਤੇ ਸਮੇਂ ਤੇ ਪਹੁੰਚ ਗਏ ਜੀ?
ਹਾਂਜੀ, ਪੂਰੇ ਟਾਈਮ ਤੇ ਦਸ ਵਜੇ ਉਹਨਾਂ ਨੇ ਕਿਹਾ ਸੀ, ਦਸ ਵਜੇ ਪੂਰੇ ਆ ਗਏ ਉਹ।
ਦਸ ਵਜੇ ਕਰੈਕਟ ਆ ਗਏ?
ਹਾਂਜੀ, ਕਰੈਕਟ ਆ ਗਏ।
ਤਾਂ ਪਿਪਲੀਵਾਲ ਟਾਊਨ ਦੀ ਕੁਝ ਮੁਸ਼ਕਲਾਤ ਦੇ ਬਾਰੇ ਮੈਂ ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ ਹੋਣੀ ਹੈ?
ਹਾਂਜੀ, ਉਹਨਾਂ ਨੂੰ ਕਿਹਾ ਸੀ ਕਿ ਇੱਥੇ ਮਲਬਾ ਬਹੁਤ ਦੇਰ ਤੋਂ ਟੰਨਾਂ ਦੇ ਹਿਸਾਬ ਨਾਲ ਪਿਆ ਆ, ਬਹੁਤ ਹੀ ਜ਼ਿਆਦਾ।
ਜੀ ਜੀ
ਉਹਨਾਂ ਨੂੰ ਉਸ ਬਾਰੇ ਵੀ ਕਿਹਾ, ਝਾੜੀਆਂ ਬਹੁਤ ਹੈ, ਗੰਦ ਬਹੁਤ ਹੈ, ਸਾਰਾ ਕੁਝ, ਇੱਕ ਸੜਕ ਬਣਾਉਣੀ ਹੈ, ਉਸ ਵਾਸਤੇ ਵੀ ਕਿਹਾ ਉਹਨਾਂ ਨੂੰ।
ਜੀ ਜੀ ਜੀ
ਤਾਂ
ਔਰ ਚਲੋ, ਇਹ ਤਾਂ ਝਾੜੀਆਂ ਦੇ ਬਾਰੇ ਵੀ ਗੱਲ ਕਰਤੀ, ਮਲਬੇ ਦੇ ਬਾਰੇ ਮੈਂ ਵੀ ਗੱਲ ਕਰਤੀ, ਜਿਹੜਾ ਗੰਦਗੀ ਦੇ ਬਾਰੇ ਮੈਂ ਜਿਹੜੀ ਉੱਥੇ
ਹਾਂਜੀ, ਗੰਦਗੀ ਬਾਰੇ ਵੀ ਗੱਲ ਕਰਤੀ।
ਕੁਝ ਕੰਮ ਤਾਂ ਇਹੋ ਜਿਹੇ ਹੈ ਨਾ ਕਿ ਰੇਲਵੇ ਲਾਈਨ ਹੈ ਨਾ ਜਿਹੜੀ, ਉਹ ਰੇਲਵੇ ਦਾ ਏਰੀਆ ਰੇਲਵੇ ਡਿਪਾਰਟਮੈਂਟ ਦੇ ਤਹਿਤ ਹੈ।
ਹਾਂਜੀ,
ਉੱਥੇ ਜਿਹੜੀ ਝਾੜੀਆਂ ਉੱਗੀਆਂ ਹੋਈਆਂ, ਉਹ ਤਾਂ ਰੇਲਵੇ ਨੇ ਕਰਨੀਆਂ ਨਾ ਬਾਹਰ।
ਹਾਂਜੀ, ਉਹ ਰੇਲਵੇ ਵਾਲੇ ਕਰਨਗੇ, ਬਾਕੀ ਜਿਹੜੇ ਸਾਡੇ ਆਪਣਾ ਏਰੀਆ ਹੈਗਾ ਕਾਰਪੋਰੇਸ਼ਨ ਦਾ, ਉਹ ਕਾਰਪੋਰੇਸ਼ਨ ਵਾਲੇ ਸਾਰਾ ਕਰਨਗੇ।
ਲੇਕਿਨ ਇੱਕ ਗੱਲ ਇਹ ਵੀ ਹੈ ਨਾ ਕਿ ਐਟਲੀਸਟ ਸਾਡੇ ਕੋਲ ਇੱਕ ਕਲਮ ਹੁੰਦੀ ਹੈ, ਪੈਨ ਹੁੰਦਾ ਹੈ, ਅਸੀਂ ਉਹਦੀ ਵਰਤੋਂ ਕਰ ਸਕਦੇ ਹਾਂ। ਰੇਲਵੇ ਨੂੰ ਚਿੱਠੀ ਤਾਂ ਲਿਖੋਗੇ ਨਾ ਤੁਸੀਂ?
ਹਾਂਜੀ।
ਹਾਂਜੀ, ਚਿੱਠੀ ਲਿਖੋਗੇ ਜੀ। ਤਾਂ ਚਿੱਠੀ ਲਿਖ ਕੇ ਤੁਸੀਂ ਜਿਹੜਾ ਰੇਲਵੇ ਤੋਂ ਵੀ ਕੰਮ ਕਰਵਾਉਣ ਦੀ ਕੋਸ਼ਿਸ਼ ਕਰੋਗੇ?
ਠੀਕ ਹੈ। ਠੀਕ ਹੈ ਜੀ, ਵੈਸੇ ਤਾਂ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇਹ ਕਰ ਦਾਂਗੇ ਏਰੀਆ।
ਉਹ ਖੁਦ ਹੀ ਜਨ ਇੱਕ ਨਾਲ ਕੋਸ਼ਿਸ਼ ਕਰਨਗੇ ਔਰ ਉੱਥੇ ਦਾ ਬਿਲਕੁਲ ਜਿਹੜਾ ਵਧੀਆ ਤਰੀਕੇ ਨਾਲ ਉੱਥੇ ਉਸ ਨੂੰ ਮੇਨਟੇਨ ਕਰ ਦੇਣਗੇ।
ਠੀਕ ਹਾਂਜੀ। ਹਾਂਜੀ।
ਮੋ ਵਧੀਆ ਏਰੀਆ ਬਣ ਜਾਏਗਾ।
ਹਾਂਜੀ।
ਤਾਂ ਜਿਹੜਾ ਇੱਕ ਤਾਂ ਨਾਲ ਜੋ ਦਰਸ਼ਕ ਨਾਰਾਜ਼ ਹੋ ਰਹੇ ਸੀਗੇ ਕਿ ਵਾਰਡ ਕੌਂਸਲਰ ਦਰਸ਼ਨਾ ਜੀ ਮੌਕੇ ਤੇ ਨਹੀਂ ਪਹੁੰਚੀ, ਤਾਂ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਿਆ, ਦੇਖ ਲਿਆ, ਤਾਂ ਉਮੀਦ ਹੈ ਕਿ ਤੁਹਾਡੀ ਤਸੱਲੀ ਹੋ ਗਈ ਹੋਗੀ।
ਜੀ, ਅਸੀਂ ਸਾਢੇ ਨੌਂ ਵਜੇ ਪਹੁੰਚ ਗਏ ਸੀ।
ਜੀ।
ਕਮਿਸ਼ਨਰ ਸਾਹਿਬ ਪੂਰੇ ਦਸ ਵਜੇ ਆਏ ਆ। ਗੁਰੂਕੁਲ ਗਲੋਬਲ ਸਕੂਲ ਦੇ ਕੋਲ ਅਸੀਂ ਸਾਰੇ ਖੜੇ, ਸਾਰਾ ਸਟਾਫ ਆਇਆ।
ਮਤਲਬ ਲੋਕਾਂ ਦੀ ਗਲਤਫਹਿਮੀ ਇਹ ਰਹੀ ਕਿ ਲੋਕੀ ਇੰਤਜ਼ਾਰ ਕਰਦੇ ਰਹੇ ਬਨਬੋਰੀ ਮਾਤਾ ਮੰਦਿਰ ਦੇ ਨੇੜੇ।
ਨਹੀਂ ਜੀ, ਉਹਨਾਂ ਨੇ ਉੱਥੇ ਹੀ ਆਣਾ ਸੀਗਾ।
ਔਰ ਨਾਲ ਇੰਤਜ਼ਾਰ ਕਰਦੇ ਰਹੇ ਜਿਹੜਾ ਨਾ ਇੱਕ ਤਾਂ ਨਾਲ ਪਿੱਛੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਉਹਦੇ ਬੈਕ ਸਾਈਡ ਜਿਹੜਾ ਉਹ ਚਾ- ਸਮਝਦੇ ਸੀਗੇ ਨਾ ਕਿ ਜਿਹੜੀ ਅਹ, ਮਤਲਬ ਬੈਕ ਸਾਈਡ ਤੋਂ ਰ- ਜਿਹੜੀ ਰੇਲਵੇ ਦੇ ਨਾਲ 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 ਜਿਹੜੀ ਉਹ ਜਾਰੀ ਨਾ ਆਪਣੇ ਘੇਰਾ, ਉਧਰ ਆਪਣਾ ਪਿਪਲੀਵਾਲ ਟਾਊਨ ਨੂੰ ਕਿਸ਼ਨਗੜ੍ਹ ਰੋਡ ਦੇ ਨਾਲ ਜੋੜਨ ਵਾਲਾ, ਸ਼ਾਇਦ ਇਸ ਰੋਡ ਤੇ ਵੀ ਆਣਗੇ।
ਰੇਲਵੇ ਲਾਈਨ ਤੋਂ। ਹਾਂਜੀ।
ਉਹ ਉੱਥੇ ਨਹੀਂ ਆ ਸਕੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਉੱਥੇ ਗੁਰੂਕੁਲ ਗਲੋਬਲ ਸਕੂਲ ਤੇ ਹੀ ਆਏ ਆ।
ਗੁਰੂ- ਗੁਰੂਕੁਲ ਗਲੋਬਲ ਸਕੂਲ।
ਸਾਰਾ ਸਟਾਫ A to Z ਸਾਰਾ ਹੀ ਆਇਆ।
ਖੈਰ, ਉਮੀਦ ਹੈ ਕਿ ਜੋ ਦਰਸ਼ਨਾ ਜੀ ਕੌਂਸਲਰ ਵਾਰਡ ਨੰਬਰ ਪੰਜ ਵੱਲੋਂ ਤੁਹਾਨੂੰ ਤਸੱਲੀ ਦਵਾਈ ਗਈ ਹੈ ਕਿ ਵਾਰਡ ਨੰਬਰ ਪੰਜ ਦੀ ਹਰ ਪ੍ਰੋਬਲਮ ਦਾ ਹੱਲ ਹੋਵੇਗਾ।
ਹਾਂਜੀ, ਕਮਿਸ਼ਨਰ ਸਾਹਿਬ ਵਿਸ਼ਵਾਸ ਦੇ ਕੇ ਗਏ ਹੈ ਕਿ ਅਸੀਂ ਵਾਰਡ ਨੰਬਰ ਪੰਜ ਦਾ ਜਿੰਨਾ ਵੀ ਉਹ ਮਲਬਾ ਸਾਰਾ ਅਸੀਂ ਸਾਫ਼ ਕਰਾਵਾਂਗੇ, ਸੜਕ ਵੀ ਬਣਾਵਾਂਗੇ।
ਸਿਰਫ ਮਲਬਾ ਕਿਆ ਸਿਰਫ ਮਲਬਾ ਕਿਆ, ਬਾਕੀ ਪ੍ਰੋਬਲਮ ਦਾ ਵੀ ਹੱਲ?
ਸਾਰੇ ਝਾੜੀਆਂ ਵੀ ਕਟਾਣਗੇ, ਜੋ ਵੀ ਉੱਥੇ ਗੰਦ ਹੈ ਉਹ ਸਾਰਾ ਚੁਕਵਾਉਣਗੇ।
ਜੀ।
ਵੈਸੇ ਉਹ ਲੱਗੇ ਵੀ ਹੋਏ ਸੀ, ਸਫਾਈ ਉੱਥੇ ਹੈ ਏ, ਐਸੀ ਗੱਲ ਨਹੀਂ, ਸਫਾਈ ਹੈ ਵੀ ਹੈ। ਸਵੇਰੇ ਟਰਾਲੀਆਂ ਭਰੀਆਂ ਹੋਈਆਂ ਸੀ ਉੱਥੇ।
ਮਤਲਬ ਹਰ ਹਰ ਪ੍ਰੋਬਲਮ ਦਾ ਹੱਲ ਹੋਏਗਾ?
ਹਾਂਜੀ।
ਹਰ ਮੁਸ਼ਕਲ ਦਾ ਹੱਲ ਹੋਏਗਾ?
ਸਭ ਦੱਸ ਕੇ ਗਏ ਨੇ, ਕਹਿ ਕੇ ਗਏ ਨੇ, ਵਿਸ਼ਵਾਸ ਦੇ ਕੇ ਗਏ ਨੇ ਕਿ ਅਸੀਂ ਸਾਰਾ ਕਰਾਵਾਂਗੇ।
ਜੀ, ਠੀਕ।
ਉਸ ਤੋਂ ਬਾਅਦ ਸ਼ਿਵਾਲਿਕ ਗਾਰਡਨ ਦੀ ਟਾਇਲਟ ਵੀ ਦਿਖਾਈ ਹੈ।
ਜੀ।
ਪਿਪਲੀ ਵਾਲੇ ਟਾਊਨ ਦੀ ਭਮੋਰੀ ਮਾਤਾ ਦੇ ਮੰਦਿਰ ਜਿਹੜਾ ਰਸਤਾ ਜਾਂਦਾ ਹੈ, ਉਹ ਵੀ ਟਾਇਲਟ ਦਿਖਾਈ ਹੈ। ਉਹਨਾਂ ਦਾ ਵੀ ਉਹਨਾਂ ਨੇ ਹੱਲ ਕਿਹਾ ਕਰਨ ਵਾਸਤੇ ਜਲਦੀ।
ਇਹੀ ਇੱਕ ਕਾਉਂਸਲਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਕੰਸਰਨਡ ਸੰਬੰਧਿਤ ਅਧਿਕਾਰੀਆਂ ਨੂੰ ਲੋਕਲ ਜਿਹੜੀ ਪ੍ਰੋਬਲਮ ਹੈ, ਮੁਸ਼ਕਲਾਤ ਤੋਂ ਜਾਣੂ ਕਰਾ ਦੇਣ। ਦਰਸ਼ਨਾ ਜੀ ਨੇ ਆਪਣਾ ਫਰਜ਼ ਅਦਾ ਕਰ ਦਿਆ। ਤਾਂ ਹੁਣ ਤੁਸੀਂ ਜੋ ਬਾਕੀ ਦਰਸ਼ਕ, ਅ, ਜੋ ਬਾਕੀ ਏਰੀਆ ਦੇ ਰੈਜ਼ੀਡੈਂਟਸ ਹੈ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਜਾਂ ਬਾਕੀ ਹੋਰ ਲੋਕੀ, ਉਹਨਾਂ ਦੀ ਵੀ ਗੱਲ ਸੁਣੋ।